ਸਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਯੂਪੀਆਈ ਤੋਂ ਲੈ ਕੇ ਕ੍ਰੈਡਿਟ ਕਾਰਡ ਨਿਯਮਾਂ ਤੱਕ ਇੱਕ ਅਗਸਤ ਤੋਂ ਹੋਣਗੇ ਇਹ ਬਦਲਾਅ, ਆਮ ਲੋਕਾਂ ਤੇ ਪਵੇਗਾ ਸਿੱਧਾ ਅਸਰ। ਅਗਸਤ ਦਾ ਮਹੀਨਾ ਸ਼ੁੱਕਰਵਾਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ ਇਹ ਕਈ ਅਜਿਹੇ ਨਿਯਮ ਬਦਲਣ ਜਾ ਰਹੇ ਹਨ, ਜਿਨ੍ਹਾਂ ਦਾ ਸਿੱਧਾ ਅਸਰ ਆਮ ਲੋਕਾਂ ਦੇ ਜੀਵਨ ਤੇ ਪਵੇਗਾ। ਮਹੀਨੇ ਦੇ ਨਵੇਂ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ National Payments Corporation of India U P I ਦੇ ਨਿਯਮਾਂ ਵਿੱਚ ਵੱਡਾ ਬਦਲਾਅ ਕਰਨ ਜਾ ਰਿਹਾ ਹੈ। ਇਸ ਤੋਂ ਇਲਾਵਾ ਕਈ ਨਿਯਮ ਬਦਲਣ ਜਾ ਰਹੇ ਹਨ, ਜਿਨ੍ਹਾਂ ਬਾਰੇ ਆਓ ਤੁਹਾਨੂੰ ਦੱਸਦੇ ਹਾਂ। ਅਗਸਤ ਦੀ ਸ਼ੁਰੂਆਤ ਦੇ ਨਾਲ ਹੀ ਯੂਪੀਆਈ ਉਪਭੋਗਤਾ ਨੂੰ ਇੱਕ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਮਹੀਨੇ ਨਵੇਂ ਮਹੀਨੇ ਤੋਂ ਯੂਪੀਆਈ ਉਪਭੋਗਤਾ ਦਿਨ ਵਿੱਚ ਸਿਰਫ ਪੰਜਾਹ ਵਾਰ ਆਪਣਾ ਬਕਾਇਆ ਚੈੱਕ ਕਰ ਸਕਣਗੇ। ਨਵੇਂ ਨਿਯਮਾਂ ਅਨੁਸਾਰ ਜੇਕਰ ਕਿਸੇ ਕੋਲ ਇੱਕ ਤੋਂ ਵੱਧ ਯੂਪੀਆਈ ਐਪ ਹਨ, ਤਾਂ ਉਪਭੋਗਤਾ ਹਰੇਕ ਐਪ ਤੇ ਸਿਰਫ ਪੰਜਾਹ ਵਾਰ ਹੀ ਆਪਣਾ ਬੈਲੈਂਸ ਚੈੱਕ ਕਰ ਸਕਦੇ ਹਨ ਸਕੇਗਾ। ਬਹੁਤ ਸਾਰੇ ਲੋਕ ਆਪਣਾ ਸਮਾਂ ਬਚਾਉਣ ਲਈ ਕੁਝ ਭੁਗਤਾਨ ਆਟੋ ਪੇ ਮੋਡ ਤੇ ਰੱਖਦੇ ਹਨ। ਜਿਵੇਂ ਹੀ ਇਸ ਦੀ ਨਿਯਤ ਨਿਯਤ ਮਿਤੀ ਆਉਂਦੀ ਹੈ ਤਾਂ ਭੁਗਤਾਨ ਬੈਂਕ ਖਾਤੇ ਵਿੱਚੋਂ ਕੱਟਿਆ ਜਾਂ ਲਿਆ ਜਾਂਦਾ ਹੈ, ਪਰ ਹੁਣ ਇਸ ਵਿੱਚ ਵੀ ਬਦਲਾਅ ਦੇਖਣ ਨੂੰ ਮਿਲੇਗਾ। ਨਵੇਂ ਨਿਯਮਾਂ ਦੇ ਅਨੁਸਾਰ ਹੁਣ ਭੁਗਤਾਨ ਸਿਰਫ ਸਵੇਰੇ ਦਸ ਵਜੇ ਤੋਂ ਪਹਿਲਾਂ, ਦੁਪਹਿਰ ਇੱਕ ਵਜੇ ਤੋਂ ਸ਼ਾਮ ਪੰਜ ਵਜੇ ਦੇ ਵਿਚਕਾਰ ਅਤੇ ਰਾਤ ਨੌ ਵੱਜ ਕੇ ਤੀਹ ਵਜੇ ਤੋਂ ਬਾਅਦ ਆਟੋ ਪੇ ਮੋਡ ਤੇ ਰਾਹੀਂ ਕੀਤੇ ਜਾਣਗੇ। ਇਸ ਦੇ ਨਾਲ ਹੀ ਉਪਭੋਗਤਾ ਘੱਟੋ ਘੱਟ ਨੱਬੇ ਸਕਿੰਟਾਂ ਦੇ ਅੰਤਰਾਲ ਨਾਲ ਸਿਰਫ ਤਿੰਨ ਵਾਰ ਲੈਣ ਦੇਣ ਦੀ ਸਥਿਤੀ ਦੇਖ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਅਗਸਤ ਤੋਂ ਜਦੋਂ ਵੀ ਕੋਈ ਉਪਭੋਗਤਾ ਆਪਣੇ ਯੂਪੀਆਈ ਤੋਂ ਕਿਸੇ ਬੈਂਕ ਖਾਤੇ ਵਿੱਚ ਭੁਗਤਾਨ ਕਰੇਗਾ, ਤਾਂ ਉਸ ਖਾਤੇ ਦੇ ਲਾਭਪਾਤਰੀ ਦਾ ਪੂਰਾ ਨਾਮ ਸਾਹਮਣੇ ਆ ਜਾਵੇਗਾ। ਇਸ ਦਾ ਮੁੱਖ ਉਦੇਸ਼ ਗਲਤੀਆਂ ਤੇ ਧੋਖਾਧੜੀ ਤੋਂ ਬਚਣਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।